ਬੜੀ ਚੰਗੀ ਗੱਲ ਆ, ਕੌਮ ਦੇ ਸ਼ਹੀਦਾਂ ਦੀ ਵਾਰਸ ਆ ਜਥੇਬੰਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਭਾਵੇਂ ਦੇਰ ਬਾਅਦ ਇਹ ਗੱਲ ਸਾਹਮਣੇ ਆਈ ਆ, ਕਿਉਂਕਿ ਰਿਪੋਰਟ ਜਿਹੜੀ ਆ ਇਹ ਹੁਣੇ ਹੀ ਅਕਾਲ ਤਖਤ ਸਾਹਿਬ ਤੇ ਜਨਤਕ ਹੋਈ ਸੀ। ਇਸ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਚੰਗਾ ਉਪਰਾਲਾ। ਪਰਿਵਾਰ ਨੇ ਅੱਜ ਹਾਜ਼ਰੀ ਭਰੀ ਆ, ਸੋ ਪ੍ਰਧਾਨ ਸਾਹਿਬ, ਸਿੰਘ ਸਾਹਿਬ ਸਾਰੇ ਨੇ ਇਸ ਸਮੇਂ ਹਾਜ਼ਰੀ ਭਰੀ ਆ। ਮੈਂ ਇਸ ਗੱਲ ਲਈ ਸੰਤੁਸ਼ਟੀ ਦਾ ਪ੍ਰਗਟਾਵਾ ਕਰਦਾ ਕਿ ਅਸੀਂ ਬੇਨਤੀ ਕੀਤੀ ਸੀ ਕਿ ਇੱਕ ਹੋਰ ਅਖੰਡ ਪਾਠ ਸਾਹਿਬ ਦਾ ਭੋਗ ਪਾਉਣ ਦਾ ਇੱਥੇ ਪ੍ਰੋਗਰਾਮ ਲਿਖਿਆ ਗਿਆ ਸੀ। ਸੋ ਉਹਨਾਂ ਸਾਰਿਆਂ ਨੇ ਇਸ ਸਾਂਝੇ ਪ੍ਰੋਗਰਾਮ ਦੇ ਲਈ ਸਹਿਮਤੀ ਭਰੀ ਆ। ਸਾਰੀਆਂ ਹੀ ਜਥੇਬੰਦੀਆਂ ਦਾ ਮੈਂ ਆਪਣੇ ਵੱਲੋਂ ਤੇ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ, ਸਾਡਾ ਕੋਈ ਵਖਰੇਵਾ ਹੋ ਸਕਦਾ ਪਰ ਸ਼ਹੀਦ ਸਾਰਿਆਂ ਦੇ ਸਾਂਝੇ ਆ। ਅੱਜ ਸਾਰੇ ਪੰਥ ਨੇ, ਸਮੁੱਚੀਆਂ ਜਥੇਬੰਦੀਆਂ ਨੇ ਰਲ ਕੇ ਗੁਰੂ ਅੱਗੇ ਅਰਦਾਸ ਕੀਤੀ ਆ ਤੇ ਪਰਿਵਾਰ ਸ਼ਾਮਲ ਹੋਇਆ। ਤੇ ਪਰਿਵਾਰ ਦੇ ਵੀ ਅਸੀਂ ਰਿਣੀ ਆ ਕਿ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ।
ਅੱਜ ਮਹਾਨ ਸ਼ਹੀਦ Sri Akal Takhat Sahib ਦੇ ਐਕਟਿੰਗ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ Sri Akal Takhat Sahib ਤੇ ਮਨਾਇਆ ਗਿਆ। ਔਰ ਮੈਂ ਸਮਝਦਾ ਕਿ ਸਮੇਂ ਦੀ ਸਰਕਾਰ ਨੇ ਜਿਸ ਤਰ੍ਹਾਂ ਬੁੱਚੜਾਂ ਦੀ ਤਰ੍ਹਾਂ ਔਰ ਉਹਨਾਂ ਨੂੰ ਪੁੱਠਾ ਟੰਗ ਕੇ ਫਿਰ ਉਹਨਾਂ ਦੇ ਇੱਥੇ ਥੱਲੇ ਲੱਤਾਂ ਚੱਡਿਆਂ ਦੇ ਵਿੱਚ ਠੁੱਡੇ ਮਾਰ ਕੇ ਔਰ ਬਹੁਤ ਬੁਰੀ ਤਰ੍ਹਾਂ, ਮੈਂ ਸਮਝਦਾ ਜਿਹੜੇ ਪੁਰਾਣੇ ਜ਼ੁਲਮ ਅਸੀਂ ਸੁਣੇ ਸੀ ਨਾ, ਪੁਰਾਣੀਆਂ ਜਿਹੜੀਆਂ ਹਕੂਮਤਾਂ ਕਰਦੀਆਂ ਸਨ ਮੁਗਲਾਂ ਦੇ ਟਾਈਮ ਤੇ, ਉਹ ਜ਼ੁਲਮ ਜਿਹੜਾ ਸੀ ਉਹ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਤੇ ਕੀਤਾ। ਬਾਅਦ ਵਿੱਚ ਉਸ ਟਾਈਮ ਦੇ ਜਿਹੜੇ ਐਸ ਐਸ ਪੀ ਸੀ, ਘੋਟਣਾ ਜਿਹਨੂੰ ਕਹਿੰਦੇ ਆ, ਉਹਨੇ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਸੀ ਉਹ ਗੋਲੀ ਮਾਰ ਦਿੱਤੀ ਤੇ ਛੋਟੇ ਛੋਟੇ ਟੁਕੜੇ ਕਰਕੇ, ਜਿਸ ਤਰ੍ਹਾਂ ਪੁਰਾਣੇ ਮੁਗਲਾਂ ਦੇ ਟਾਈਮ ਤੇ ਬੱਚਿਆਂ ਦੇ ਟੋਟੇ ਟੋਟੇ ਕਰਦੇ ਸੀ, ਉਹ ਟੋਟੇ ਟੋਟੇ ਕਰਕੇ ਫਿਰ ਉਹ ਜਿਹੜਾ ਨਹਿਰ ਦੇ ਵਿੱਚ ਜਿਹੜਾ ਸੀ ਉਹਨਾਂ ਦੀ ਲਾਸ਼ ਨੂੰ ਸੁੱਟ ਦਿੱਤਾ। ਦੱਸਣ ਵਾਲੇ ਗਵਾਹ ਜਿਹੜੇ ਉਸ ਟਾਈਮ ਦੇ ਨਾਲ ਉਹ ਦੱਸਦੇ ਅੱਖਾਂ ਵੀ ਕੱਢ ਦਿੱਤੀਆਂ ਸਨ। ਮੈਂ ਸਮਝਦਾ ਵੀ ਬੁੱਚੜਾਂ ਨੇ ਖਰੇ ਕਿਹੜਾ ਕਿਹੜਾ ਤਸ਼ੱਦਦ ਉਹਨਾਂ ਨੇ ਕੀਤਾ। ਸੋ ਪੁਰਾਣਾ ਜਿੰਨੇ ਵੀ ਇਹ ਸਿੱਖ ਸੰਘਰਸ਼ ਦੇ ਵਿੱਚ ਸਿੰਘ ਸ਼ਹੀਦ ਹੋਏ ਆ, ਉਹਨਾਂ ਨਾਲ ਇਹੋ ਜਿਹਾ ਵਤੀਰਾ ਹੈ ਜਿਹੜਾ ਹੈ ਉਹ ਸਮੇਂ ਦੀ ਸਰਕਾਰ ਨੇ ਕੀਤਾ। ਦੇਰ ਆਏ ਦਰੁਸਤ ਆਏ, ਪਹਿਲਾਂ ਵੀ ਮਨਾਉਣਾ ਚਾਹੀਦਾ ਸੀ। ਕੋਈ ਵੀ ਸਿੰਘ ਜਿਹੜਾ ਕੌਮ ਲਈ ਸ਼ਹੀਦ ਹੁੰਦਾ ਉਹ ਸਾਡਾ, ਸਾਡੀ ਕੌਮ ਦਾ, ਸਾਡੀ ਕੌਮ ਦੀ ਉਹ ਸਮਝ, ਮੈਂ ਸਮਝਦਾ ਵੀ ਸ਼ਾਨ ਆ। ਸੋ ਪਹਿਲਾਂ ਵੀ ਮਨਾਉਂਦੇ ਤਾਂ ਬਹੁਤ ਚੰਗੀ ਗੱਲ ਸੀ, ਜੇ ਹੋਰ ਵੀ ਮਨਾਇਆ ਤਾਂ ਮੈਂ ਸਮਝਦਾ ਹੈ ਕਿ ਆਪਣਾ ਉਹ ਕੌਮ ਦੇ ਮਹਾਨ ਸ਼ਹੀਦ ਵਜੋਂ ਉਹਨਾਂ ਦਾ ਜਿਹੜਾ ਅੱਜ ਇਹ ਕਿਹਾ ਵੀ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਕਿ ਉਹਨਾਂ ਨੂੰ ਦਰਜਾ ਵੀ ਦਿੱਤਾ ਜਾਵੇ। ਸੋ ਮੈਂ ਸਮਝਦਾ ਕਿ ਜਿੰਨੇ ਸਿੰਘ ਸਿੱਖ ਸੰਘਰਸ਼ ਸ਼ਹੀਦ ਹੋਏ ਆ, ਸਾਰਿਆਂ ਦਾ ਇੱਕ ਇਕੱਠੇ ਤੌਰ ਤੇ ਜਿਹੜਾ ਹੈ ਇਹ ਅਖੰਡ ਪਾਠ ਸਾਹਿਬ ਭਾਵੇਂ ਇੱਥੇ ਕਰ ਲਿਆ ਕਰਨ Sri Akal Takhat Sahib ਤੇ, ਔਰ ਸਮੁੱਚੇ ਤੌਰ ਤੇ ਮੰਜੀ ਸਾਹਿਬ ਦੀਵਾਨ ਹਾਲ ਵਿੱਚ, ਕਿਉਂਕਿ ਪਰਿਵਾਰ ਜ਼ਿਆਦੇ ਹੋ ਜਾਂਦੇ ਆ, ਤੇ ਸਾਰੇ ਪਰਿਵਾਰਾਂ ਨੂੰ ਸੱਦ ਕੇ ਤੇ ਉਹ Sri Akal Takhat Sahib ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਉਣ ਵਾਲੇ ਟਾਈਮ ਵਿੱਚ ਸਨਮਾਨਿਤ ਕੀਤਾ ਜਾਊਗਾ। ਕਿਉਂਕਿ ਤੇ ਇੱਥੇ ਛੇ ਜੂਨ ਦਾ ਦਿਨ ਤਾਂ ਆਪਾਂ ਮਨਾਉਣਾ ਹੀ ਆ ਔਰ ਉਸ ਟਾਈਮ ਤੇ ਵੀ ਸੰਗਤ ਇਕੱਠੀ ਹੁੰਦੀ ਹੈ, ਲੇਕਿਨ ਸਾਰੇ ਸਿੰਘਾਂ ਦਾ ਜਦੋਂ ਆਪਾਂ ਸ਼ਹੀਦੀ ਦਿਨ ਮਨਾਵਾਂਗੇ ਤੇ ਮੇਰੇ ਸਮਝ ਦੇ ਵਿੱਚ ਹੈ ਕਿ ਮੰਜੀ ਸਾਹਿਬ ਦੀਵਾਨ ਹਾਲ ਸਭ ਤੋਂ ਐਪਰੋਪ੍ਰੀਏਟ ਜਿਹੜੀ ਜਗ੍ਹਾ ਹੈ, ਪਰ ਉਹਨਾਂ ਦੇ ਭੋਗ ਜਿਹੜੇ ਆ ਇੱਥੇ ਅਕਾਲ ਤਖਤ ਸਾਹਿਬ ਤੇ ਪੈਣ ਤੇ ਬਾਅਦ ਵਿੱਚ ਸਨਮਾਨਿਤ ਜਿਹੜਾ ਹੈ ਉੱਥੇ ਸਨਮਾਨ ਸਾਹਿਬ ਸਾਰੇ ਸਿੰਘਾਂ ਨੂੰ ਉਹ ਜਿਹੜਾ ਕੀਤਾ।
ਧੰਨਵਾਦ।